ਜਿਹੜੇ ਵੀ ਗਿਆਨੀ ਸਾਡੇ ਕੋਲ ਆਉਂਦੇ ਨੇ, ਸਿਰਫ ਆਪਣੇ ਕਾਗਜ਼ ਪੱਤਰਾਂ ਕਰਕੇ ਹੀ ਆਉਂਦੇ ਨੇ ਉਹ। ਜਦੋਂ 2-4 ਸਾਲ ਤੋਂ ਬਾਅਦ ਉਹਨਾਂ ਦੇ ਕੋਲ ਗ੍ਰੀਨ ਕਾਰਡ ਆ ਜਾਂਦਾ, ਉਹਨਾਂ ਦੀ ਹਵਾ ਬਦਲ ਜਾਂਦੀ ਹੈ।
ਤੋ ਅਸਲ ਵਿੱਚ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਅੰਦਰ ਜਿਹੜਾ ਜ਼ਹਿਰ ਹੈਗਾ ਆ, ਔਰ ਸਿਰਫ ਉਹਨਾਂ 'ਚ ਨਹੀਂ, ਬਹੁਤਾਇਤ ਲੋਕਾਂ ਦੇ ਵਿੱਚ ਭਾਈ ਸਾਹਿਬ ਦੇ ਪ੍ਰਤੀ, ਗੁਰਦੁਆਰਾ ਸਾਹਿਬ ਵਿੱਚ ਕੰਮ ਕਰਨ ਵਾਲਿਆਂ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਨਾ ਅੰਦਰ, ਉਹ ਉਹਨਾਂ ਨੇ ਇੱਕ ਤਰ੍ਹਾਂ ਨਾਲ ਉਜਾਗਰ ਕੀਤੀ। ਉਹ ਪ੍ਰਧਾਨ ਜੀ ਨੂੰ ਪ੍ਰਸ਼ਾਦ ਨਹੀਂ ਮਿਲਿਆ, ਮੈਂ ਤਾਬਿਆ ਤੇ ਬੈਠਾ ਆ ਤੇ ਸਿੰਘ ਪ੍ਰਸ਼ਾਦ ਵਰਤਾ ਕੇ ਵਾਪਸ ਆਇਆ ਤੇ ਉਹ ਬੜੇ ਗੁੱਸੇ ਨਾਲ ਆ ਕੇ ਉਹਨੂੰ ਕਹਿਣ ਲੱਗੇ, ਤੁਸੀਂ ਸਾਨੂੰ ਇਗਨੋਰ ਕਰਦੇ ਹੋ, ਪ੍ਰਸ਼ਾਦ ਨਹੀਂ ਦਿੰਦੇ, ਤੁਹਾਡਾ ਚੈੱਕ ਰੋਕਣਾ ਪੈਣਾ ਹੈ।
ਅੱਛਾ, ਇੱਕ ਸ਼ਬਦ ਉਹ ਵਰਤਦੇ ਵੀ ਇਹ ਗੁਰਦੁਆਰੇ ਵਿੱਚ 3-4 ਸਾਲ ਪੇਪਰ ਲੈਣ ਲਈ ਆਉਂਦੇ ਆ, ਵੀ ਉਹ ਇਹ ਸ਼ਬਦ ਨਹੀਂ ਉਹਨਾਂ ਨੂੰ ਨਹੀਂ ਪਤਾ ਸੀ ਵੀ ਜੇ ਗੁਰਦੁਆਰੇ ਵਿੱਚੋਂ ਗ੍ਰੰਥੀ ਸਿੰਘਾਂ ਨੇ ਪੇਪਰ ਰਾਗੀ ਸਿੰਘਾਂ ਨੇ ਨਹੀਂ ਲੈਣੇ ਹੈ ਤੇ ਹੋਰ ਇੱਥੇ ਕਿਸੇ ਨੇ ਹੋਰ ਤਾਂ ਆਉਣਾ ਨਹੀਂ ਹੈ। ਇਹ ਨੈਚੁਰਲੀ ਆ ਵੀ ਇਹ ਪ੍ਰੋਸੈਸ ਇਮੀਗ੍ਰੇਸ਼ਨ ਦਾ ਹੈ, ਇਹ ਉਹਨਾਂ ਦੇ ਚਲਾਏ ਹੋਏ ਨਿਯਮ ਦੇ ਅਨੁਸਾਰ ਹੁੰਦਾ। ਕੋਈ ਬੰਦਾ ਤਾਂ ਹੈ ਨਹੀਂ ਹੈ ਵੀ ਕੋਈ ਸਪੈਸੀਫਿਕ ਕਹੂਗਾ ਵੀ ਮੈਂ ਤੈਨੂੰ ਦਿੱਤਾ ਇਹ paper green card.
If he doesn't like his job, he is free to go.
ਕਿ ਉਹ ਆ ਕੇ ਕਹਿੰਦਾ ਅੱਜ ਤੂੰ ਦੇਖੀ, ਅੱਜ ਤੇਰੀ ਛੁੱਟੀ ਆ। ਉਹਨੇ 3-4 ਵਾਰੀ ਇਹ ਗੱਲ ਕਹੀ ਔਰ ਇਸ ਤਰ੍ਹਾਂ ਦੀ ਭਾਸ਼ਾ ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ, ਤਾਂ ਉਹ ਤਾਂ ਫਿਰ ਬੰਦਿਆਂ ਦੀ ਕੋਈ ਪਤਾ ਨਹੀਂ ਕਿਹੜੀ ਹਉਮੈ ਨੇ ਕਿੱਥੇ ਮੱਤ ਮਾਰੀ ਹੈ।
ਉਹ ਇੱਕ ਸ਼ਬਦ ਵਰਤਦੇ ਆ ਵੀ ਇਹ ਪੋਲੀਟੀਕਲ ਗੱਲਾਂ ਜ਼ਿਆਦਾ ਕਰਦੇ ਆ।
He does not cover Guru Granth Sahib Ji as much he does outside political things.
ਜੀ।
ਕੀ ਤੁਹਾਡੇ ਦੀਵਾਨ ਵਿੱਚ ਜਾਂ ਤੁਸੀਂ ਜਦੋਂ ਕਥਾ ਵਗੈਰਾ ਕਰਦੇ ਹੋ, ਕੀ ਉਹ ਪੋਲਿਟਿਕਸ ਦੇ ਨਾਲ ਭਰਪੂਰ ਹੁੰਦੀਆਂ ਨੇ?
ਅਸਲ 'ਚ ਉਹਨਾਂ ਦੇ ਅੰਦਰ ਜਿਹੜਾ ਜ਼ਹਿਰ ਹੈ ਔਰ ਜੋ ਆਪਣੇ ਜੀਵਨ ਦੇ ਵਿੱਚ ਉਹਨਾਂ ਦੀਆਂ ਸਫਲਤਾਵਾਂ, ਪਰਿਵਾਰਕ ਜੋ ਸਫਲਤਾਵਾਂ ਨੇ, ਅਸਲ 'ਚ ਉਹੀ ਉਹਨਾਂ ਦੇ ਦਿਮਾਗ ਤੇ ਚੜ੍ਹੀਆਂ ਹੁੰਦੀਆਂ।
ਉਹ ਬੋਲਦੇ ਆ ਗਿਆਨੀ ਇਦਾਂ ਕਰਕੇ ਸ਼ਬਦ ਬੋਲਦੇ ਆ ਜਿਵੇਂ ਬਹੁਤ ਰੂਡ ਲੱਗਦੇ ਆ।
ਗਿਆਨੀ।
ਵੀ ਕੀ ਇੰਨੀ ਸੰਗਤ ਵਿੱਚੋਂ ਖੜੇ ਹੋ ਕੇ ਕਿਸੇ ਨੇ ਇਹ ਨਹੀਂ ਕਹਿ ਸਕੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਬੈਠੇ ਸਿੰਘ ਵਾਸਤੇ ਅਜਿਹੇ ਸ਼ਬਦਾਂ ਦੀ ਵਰਤੋਂ ਨਾ ਕਰੋ?
ਕਿ if you throw peanuts you will gather monkeys. ਜਦੋਂ ਤੁਸੀਂ ਮੂੰਗਫਲੀ ਸੁੱਟੋਗੇ ਤੁਸੀਂ ਬਾਂਦਰ ਇਕੱਠੇ ਕਰੋਗੇ। ਫਿਰ ਉਹੋ ਜਿਹੇ ਲੋਕ ਇਕੱਠੇ ਹੋਣਗੇ ਜਿਨ੍ਹਾਂ ਨੇ ਜਿਹੜੇ ਜੀ ਹਜ਼ੂਰੀ ਕਰਨ ਵਾਲੇ ਝੋਲੀ ਚੁੱਕ, ਉਹ ਉਹਨਾਂ ਤੋਂ ਤੁਸੀਂ ਗੁਰਮਤ ਨਹੀਂ ਭਾਲ ਸਕਦੇ। ਕਿ ਜਦੋਂ ਉਸ ਵਿਅਕਤੀ ਨੇ ਇੰਨੇ ਨਲਾਇਕੀ ਨਾਲ ਭਰੇ ਹੋਏ ਬੋਲ ਬੋਲੇ, ਕੋਈ ਵੀ ਨਾ ਖੜਾ ਹੋਇਆ, ਉਦੋਂ ਲੱਗਾ ਕਿ ਜੇ ਇੱਥੇ ਕਿਸੇ ਨੇ ਬੋਲਣਾ ਹੀ ਨਹੀਂ ਤਾਂ ਫਿਰ ਵਿਣ ਗਾਹਕ ਗੁਣ ਵੇਚੀਏ ਤਉ ਗੁਣ ਸਹਿ ਗੋ ਜਾਏ। ਮੈਂ ਸ਼ਾਇਦ ਐਵੇਂ ਹੀ ਇੱਥੇ ਸਮਾਂ ਬਰਬਾਦ ਕਰਦਾ ਰਿਹਾ, ਗੁਰੂ ਦੀ ਗੱਲ ਕਰਦਾ ਰਿਹਾ, ਇੱਥੇ ਤਾਂ ਕੋਈ ਬੋਲਿਆ ਹੀ ਨਹੀਂ, ਸਾਹਮਣੇ ਕੋਈ ਵੀ ਨਹੀਂ ਬੋਲਿਆ। ਜਿੱਦਾਂ ਹੀ ਤੁਸੀਂ ਨਵੇਂ ਪ੍ਰਬੰਧਕ ਬਣ ਕੇ ਆਉਂਦੇ ਹੋ, ਤੁਹਾਡੇ ਮਨ 'ਚ ਸਿੱਧਾ ਹੀ ਇੱਕ ਆ ਜਾਂਦਾ ਕਿ ਇਹਨਾਂ ਦੇ ਪੇਪਰ ਉਹਨਾਂ ਨੇ ਅਪਲਾਈ ਕੀਤੇ ਸੀ ਤੇ ਜ਼ਰੂਰ ਇਹ ਉਹਨਾਂ ਦੇ ਬੰਦੇ, ਜਿੱਦਾਂ ਆਮ ਇੱਕ ਲਫ਼ਜ਼ ਯੂਜ਼ ਕੀਤਾ ਜੀ, ਉਹਨਾਂ ਦੇ ਬੰਦੇ ਨੇ, ਤਾਂ ਫਿਰ ਉਹ ਆ ਕੇ ਆਪਣੀ ਅਥਾਰਟੀ ਐਕਸਰਸਾਈਜ਼ ਕਰਦੇ ਨੇ ਕਿ ਨਹੀਂ, ਜਿਹੜੇ ਅਸੀਂ ਲੈ ਕੇ ਆਉਂਦੇ ਆ ਉਹ ਕਾਬਲ ਹੁੰਦੇ ਨੇ, ਉਹਨਾਂ ਦਾ ਗ੍ਰੀਨ ਕਾਰਡ ਤੇ ਠੀਕ, ਪਰ ਜਿਹੜੇ ਕਿਸੇ ਹੋਰ ਦੇ ਕਰਕੇ ਆਏ ਨੇ ਉਹ ਸਿਰਫ ਪੇਪਰਾਂ ਕਰਕੇ ਆਏ ਨੇ, ਧੱਕੇ ਨਾਲ ਆਏ ਹੋਏ ਨੇ।
ਆਮ ਇਹ ਚੱਲਦਾ।
ਭਾਈ ਸਾਹਿਬ ਤੋਂ ਸਿੱਖਣਾ ਸੀ, ਹਨਾ, ਉਹਨੂੰ ਰਿਡਿਊਸ ਕਰਤਾ ਗਿਆ, ਘਟਾਤਾ ਗਿਆ ਕਿ ਇਹ ਇਹ ਤੇਰੇ ਕੰਮ ਨੇ, ਇਹ ਇਹ ਤੂੰ ਬੋਲਣਾ ਆ। ਇਹਦਾ ਮਤਲਬ ਅਸੀਂ ਗੁਰਬਾਣੀ ਦੀ ਕਥਾ ਨਹੀਂ ਕਰਨੀ, ਅਸੀਂ ਪ੍ਰਬੰਧਕਾਂ ਵਾਲੀ ਕਥਾ ਕਰਨੀ ਹੈ। ਅਸੀਂ ਗੁਰੂ ਦੇ ਬੋਲ ਨਹੀਂ ਬੋਲਣੇ, ਅਸੀਂ ਕਿਸੇ ਬੰਦੇ ਦੇ ਬੋਲ ਬੋਲਣੇ। ਜਿਵੇਂ ਸਾਨੂੰ ਕੱਲ੍ਹ ਲੈਟਰ ਦੇ ਚੁੱਕੇ ਨੇ ਕਿ ਤੁਹਾਡੀਆਂ ਛੁੱਟੀਆਂ ਨੇ ਦੋਨੋਂ ਜਣਿਆਂ ਦੀਆਂ, ਤੁਸੀਂ ਜਾ ਸਕਦੇ ਹੋ। ਤੇ ਇਹ ਜਿਹੜਾ ਆ ਮੰਦਭਾਗਾ ਆ, ਇਹ ਪੂਰੇ ਸਮਾਜ ਵਾਸਤੇ, ਇਹ ਸਾਡੇ ਜੋ ਸਿੱਖ ਸਮਾਜ ਹੈ, ਜੇ ਉਹਦਾ ਅਸੀਂ ਕਹਿ ਲਈਏ ਨਾ ਗਿਰਾਵਟ ਵੱਲ ਜਾ ਰਿਹਾ, ਤੁਸੀਂ ਮੰਨੋ ਜਾਂ ਨਾ ਮੰਨੋ, ਇਹ one of the most important, ਇਹ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਭਾਈ ਸਾਹਿਬ ਦੀ ਕਦਰ ਨਹੀਂ, ਇਹ ਸਭ ਤੋਂ ਵੱਡਾ ਕਾਰਨ ਹੈ ਸਾਡੇ ਸਮਾਜ ਦੇ ਪਤਨ ਦਾ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਗੁਰਬਾਣੀ ਦਾ ਫਰਮਾਨ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ ਉਹ ਕਦੇ ਨਾ ਬੋਲੇ ਕੌੜਾ। ਸਿੱਖ ਵੀ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਹੈ। ਖਾਸ ਕਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਦੇ ਨਾਲ ਗੱਲਬਾਤ ਕਰੀਏ, ਸਾਡਾ ਲਹਿਜਾ, ਸਾਡੀ ਗੱਲਬਾਤ ਦਾ ਤਰੀਕਾ ਬਹੁਤ ਸੋਹਣਾ ਹੋਣਾ ਚਾਹੀਦਾ। ਕਿਉਂ? ਕਿਉਂਕਿ ਗੁਰਦੁਆਰਾ ਇਕੱਲਾ ਕੇਵਲ ਪੂਜਾ ਦਾ ਸਥਾਨ ਨਹੀਂ, ਕਿ ਪ੍ਰਚਾਰ ਦਾ ਕੇਂਦਰ ਹੈ। ਪਰ ਪਿਛਲੇ ਦਿਨੀ ਇੱਕ ਵੀਡੀਓ ਸਾਡੇ ਕੋਲ ਅੱਪੜਦੀ ਹੈ ਕਿ ਇੱਕ ਭੱਦਰ ਪੁਰਸ਼ ਜੋ ਕਿ ਗੁਰਦੁਆਰਾ ਸਾਹਿਬ ਦੀ ਸਟੇਜ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਜੋ ਕਿ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੁਸ਼ੋਭਿਤ ਨੇ, ਉਹਨਾਂ ਦੇ ਵਾਸਤੇ ਬਦਕਲਾਮੀ ਵਾਲੇ ਸ਼ਬਦ ਵਰਤਦੇ ਆ। ਆਪਾਂ ਉਹ ਸਾਰੀ ਗੱਲਬਾਤ ਕਰਦੇ ਆ ਤੇ ਸਾਡੇ ਨਾਲ ਨੇ ਪੰਥ ਦੇ ਮਹਾਨ ਕਥਾਵਾਚਕ ਭਾਈ ਇੰਦਰਜੀਤ ਸਿੰਘ ਗੁਰਾਇਆ, ਜੋ ਕਿ ਆਮ ਕਰਕੇ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੜੇ ਸੋਹਣੇ ਤਰੀਕੇ ਦੇ ਨਾਲ ਇੰਗਲਿਸ਼ ਦੇ ਵਿੱਚ ਪ੍ਰਚਾਰ ਕਰਦੇ ਸੁਣਿਆ ਹੋਵੇਗਾ। ਸਾਡੇ ਨਾਲ ਨੇ ਜੀ, ਆਪਾਂ ਗੱਲਬਾਤ ਕਰਦੇ ਹਾਂ। ਪਹਿਲੇ ਕਰਦੇ ਹਾਂ ਸਵਾਗਤ। ਭਾਈ ਸਾਹਿਬ, punjabi lok 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਬਹੁਤ ਧੰਨਵਾਦ ਮੈਨੂੰ ਇੱਥੇ ਬੁਲਾਉਣ ਲਈ, ਸ਼ੁਕਰੀਆ।
ਜੀ ਵੀ ਜੀ, ਜਿਹੜੀ ਉਹ ਘਟਨਾ ਵਾਪਰਦੀ ਹੈ, ਵੀਡੀਓ ਤੁਹਾਡੇ ਦਾ ਸਾਹਮਣੇ ਹੋਇਆ, ਅਸੀਂ ਵੀਡੀਓ ਦੇਖਦੇ ਹਾਂ। ਉਹ ਵੀਡੀਓ ਦੇ ਵਿੱਚ ਅਜਿਹੀ ਤਲਖ ਭਰੇ ਸ਼ਬਦ ਉਹ ਇੱਕ ਭੱਦਰ ਪੁਰਸ਼ ਵਰਤਦੇ ਆ। ਅਸਲ ਘਟਨਾ ਹੋਈ ਕੀ ਸੀ?
ਅਸਲ ਵਿੱਚ ਇਹ ਹੋਇਆ ਸੀ ਕਿ ਕਮੇਟੀ ਜੋ ਪ੍ਰਬੰਧਕ ਹੈਗੇ ਨੇ, ਉਹਨਾਂ ਦੀ ਆਪਸ ਵਿੱਚ ਡਿਸਪਿਊਟ ਚੱਲ ਰਿਹਾ, ਝਗੜਾ ਚੱਲ ਰਿਹਾ ਕਿ ਇੱਕ ਪ੍ਰਧਾਨ ਹੈ ਜਿਹੜਾ 14 ਸਾਲ ਤੋਂ ਹੈ, ਉਹ ਰਹਿਣਾ ਚਾਹੁੰਦਾ ਆ, ਤੇ ਬਾਕੀ ਕਮੇਟੀ ਨੂੰ ਕੁਝ ਇਹੋ ਜਿਹੀਆਂ ਰਿਪੋਰਟਾਂ ਮਿਲੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀਆਂ, ਥੋੜ੍ਹੇ ਫਾਈਨੈਂਸ਼ੀਅਲ ਪੈਸੇ ਦੇ ਹੇਰ ਫੇਰ ਦੀਆਂ, ਕਿ ਉਹਨਾਂ ਨੇ ਕਿਹਾ ਕਿ ਭਾਈ ਬਸ ਕਰੋ, ਸ਼ਾਂਤੀ ਬਣੀ ਰਹੇ, ਲੋਕਾਂ 'ਚ ਬਹੁਤਾ ਰੌਲਾ ਨਾ ਪਵੇ। ਉਹਨਾਂ ਨੇ ਸੋਚਿਆ ਕਿ ਆਪਾਂ ਚੇਂਜ ਕਰ ਲੈਂਦੇ ਹਾਂ ਥੋੜ੍ਹਾ ਜਿਹਾ, ਬਟ ਆਪਣੀ ਈਗੋ, ਆਪਣੀ ਹਉਮੈ 'ਚ ਉਹ ਚਾਹੁੰਦੇ ਨੇ ਕਿ ਮੈਂ ਕੰਟੀਨਿਊਲੀ ਕਰਾਂ, ਮੈਂ ਹੀ ਰਹਾਂ। ਖੈਰ, ਉਹ ਫਿਰ ਆਪਣੀ ਇੱਕ ਉਹਨਾਂ ਨੇ ਕਮੇਟੀ ਵੱਖਰੀ ਬਣਾਈ ਔਰ ਮੈਨੂੰ ਔਰ ਮੇਰੇ ਸਾਥੀਆਂ ਨੂੰ ਸ਼ਨੀਚਰਵਾਰ ਨੂੰ ਜਿਹੜੀ ਨਵੀਂ ਕਮੇਟੀ ਬਣੀ ਹੈ, ਜਿਹਦੇ 'ਚ ਇੱਕ ਸੱਜਣ ਤੁਸੀਂ ਦੇਖ ਰਹੇ ਹੋ ਜਿਹੜੇ ਬੋਲ ਰਹੇ ਨੇ, ਇਹ ਪਹਿਲਾਂ ਕਦੀ ਨਹੀਂ ਦੇਖੇ, ਮੈਨੂੰ 2.5 ਸਾਲ ਹੋ ਗਏ ਇੱਥੇ, ਇਹ ਤਾਂ ਗੁਰਦੁਆਰਾ ਸਾਹਿਬ ਨਹੀਂ ਦੇਖੇ, ਕਮੇਟੀ ਤਾਂ ਬੜੀ ਦੂਰ ਦੀ ਗੱਲ ਹੈ।
ਜੀ।
ਔਰ ਇੱਕ ਹੋਰ ਸੀ ਜੋ ਕਿ ਬੜੀ ਬਦਤਮੀਜ਼ੀ ਨਾਲ ਉਦਣ ਵੀ ਬੋਲੇ ਸ਼ਨੀਚਰਵਾਰ ਨੂੰ, ਔਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਜੀ ਪਿਛਲੇ ਐਤਵਾਰ ਸਟੇਜ ਤੇ ਇਹ ਗੱਲ ਕਹੀ ਹੈ ਕਿ ਜਿਹੜੇ ਪ੍ਰਚਾਰਕ ਨੇ, ਜਿਹੜੇ ਭਾਈ ਸਾਹਿਬ ਨੇ, ਰਾਗੀ ਗ੍ਰੰਥੀ ਨੇ ਗੁਰਦੁਆਰਾ ਸਾਹਿਬਾਨਾਂ ਦੇ, ਉਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਮੇਟੀ ਨੂੰ ਵੀ ਸੰਗਤ ਨੂੰ ਵੀ। ਇਹ ਗੱਲਾਂ ਕਰਨੀਆਂ ਨਹੀਂ, ਇਹ ਟੌਪਿਕ ਹੀ ਨਹੀਂ ਛੇੜ।
ਉਹ ਕਿਉਂ ਨਹੀਂ ਕਰਨੀ? ਨਹੀਂ, ਉਹ ਕਿਉਂ ਨਹੀਂ ਕਰਨੀ ਕਦੇ ਜੀ?
ਚੋਰ ਨੂੰ ਆਪਣਾ ਪਾਲਾ ਹੁੰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕੀ ਕਰ ਰਹੇ ਹੈਗੇ ਆ। ਸੋ ਉਹਨਾਂ ਨੇ ਸਾਫ਼ ਹੀ ਮਨਾ ਕੀਤਾ। ਹੋਰ ਵੀ ਕਈ ਚੀਜ਼ਾਂ ਬਾਰੇ ਉਹਨਾਂ ਨੇ ਕਹਿਤਾ ਕਿ ਇਹ ਨਹੀਂ ਕਰਨਾ, ਇੰਜ ਨਹੀਂ ਕਰਨਾ। ਤਾਂ ਮੈਂ ਉਹਨਾਂ ਨੂੰ ਸਿੱਧਾ ਕਿਹਾ ਕਿ ਤੁਸੀਂ ਸਾਨੂੰ ਰਿਟਨ 'ਚ ਦੇ ਦੇਵੋ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਨਹੀਂ ਕਰਨਾ ਜਾਂ ਨਹੀਂ ਬੋਲਣਾ। ਔਰ ਉਸ ਵੇਲੇ ਥੋੜ੍ਹਾ ਜਿਹਾ ਮੈਂ ਇਹੋ ਜਿਹੀ ਇੱਕ ਮੈਂਟਲ ਸਟੇਟ ਤੇ ਕਿ ਮੈਂ ਬਹਿਸ ਨਹੀਂ ਸੀ ਕਰਨਾ ਚਾਹੁੰਦਾ। ਤੋ ਐਤਵਾਰ ਵਾਲੇ ਦਿਨ ਫਿਰ ਜਿਹੜਾ ਦੀਵਾਨ ਹੈ, ਕਿਉਂਕਿ ਉਹ ਚੀਜ਼ ਮੇਰੇ ਮਾਈਂਡ 'ਚ ਪਲੇ ਕਰ ਰਹੀ ਸੀ, ਮੈਂ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਕਿ ਕਦੀ ਕੋਈ ਪਰਸਨਲ ਮੈਟਰ ਲੈ ਕੇ ਦਰਬਾਰ 'ਚ ਨਾ ਬੈਠੀਏ। ਪਰ ਉੱਦਣ ਕਿਉਂਕਿ ਉਹ ਗੱਲ ਮੇਰੇ ਤੇ ਨਹੀਂ ਸੀ, ਉਹ ਉਸ ਸਾਰੀ ਪਰਵਰਿਸ਼ ਤੇ ਸੀ, ਉਸ ਰਾਹ ਤੇ ਸੀ ਜੋ ਅਸੀਂ ਚੁਣਿਆ ਆ।
ਬਿਲਕੁਲ
ਉਹ ਸਾਰੇ ਹੀ ਭਾਈ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ 'ਚ ਕੰਮ ਕਰ ਰਹੇ ਨੇ ਉਹਨਾਂ ਤੇ ਸੀ, ਔਰ ਜਿਹਨੂੰ ਅਸੀਂ ਕਹਿ ਲਈਏ ਬਾਬਾ ਬੁੱਢਾ ਜੀ ਜੋ ਗ੍ਰੰਥੀ ਨੇ ਉਹਨਾਂ ਤੇ ਸੀ।
ਜੀ।
ਇਸ ਕਰਕੇ ਉਸ ਦਿਨ ਦਾ ਜਿਹੜਾ 1 ਘੰਟੇ ਦਾ ਦੀਵਾਨ ਹੈ ਉਹ YouTube ਤੇ ਹੈਗਾ ਵੀ ਹੈ। ਉਹਦੇ 'ਚ ਗੁਰਬਾਣੀ ਦੇ ਸ਼ਬਦ ਲੈ ਕੇ ਕਿ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ, ਕੀ ਗੁਰੂ ਰਾਮਦਾਸ ਮਹਾਰਾਜ ਉਹਨੂੰ ਵੀਰ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਇਹ ਕਹਿੰਦੇ ਨੇ ਕਿ ਤੈਂ ਸਾਹਿਬ ਕੀ ਬਾਤ ਜਾਖੇ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਹਉ ਸਿਰ ਅਰਪੀ ਤਿਸ ਮੀਤ ਪਿਆਰੇ ਜੋ ਪ੍ਰਭ ਦੇ ਸੰਦੇਸਾ। ਇਹ ਸ਼ਬਦ ਲੈ ਕੇ ਤੋ ਪੂਰੇ ਚ ਪ੍ਰਕਰਨ ਇਹੀ ਰੱਖਿਆ ਗਿਆ ਕਿ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਆਪਸੀ ਲੜਾਈਆਂ ਨੇ, ਤੁਸੀਂ ਉਹਨਾਂ ਨੂੰ ਜਿੱਦਾਂ ਮਰਜ਼ੀ ਨਜਿੱਠੋ, ਪਰ ਗੁਰਦੁਆਰਾ ਸਾਹਿਬਾਨ ਦੇ ਵਿੱਚ ਬੈਠੇ ਹੋਏ ਜਿਹੜੇ ਭਾਈ ਸਾਹਿਬਾਨ ਨੇ, ਭਾਵੇਂ ਸੇਵਾਦਾਰ ਨੇ, ਲਾਂਗਰੀ ਨੇ, ਕੀਰਤਨੀਏ ਨੇ, ਉਹਨਾਂ ਦੇ ਉੱਤੇ ਤੁਸੀਂ ਆਪਣਾ ਇਹ ਜ਼ਬਰ ਨਾ ਚਲਾਓ। ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ ਕਿ ਅਸੀਂ ਜੀ ਤੁਹਾਡਾ ਡਾਇਰੈਕਟ ਡਿਪੋਜ਼ਿਟ ਜਿਹੜਾ ਉਹ ਕੈਂਸਲ ਕਰਤਾ, ਤੁਸੀਂ ਚੈੱਕ ਲਵੋ ਸਾਡੇ ਕੋਲੋਂ। ਤੋ ਇਹ ਮੈਂ ਗੱਲ ਕਹੀ because ਇਹ ਮੇਰੇ ਸਾਹਮਣੇ ਹੋ ਚੁੱਕਿਆ ਸੀ ਗੁਰਦੁਆਰਾ ਸਾਹਿਬ ਵਿਖੇ। ਸਾਡੇ ਨਾਲ ਬੜੇ ਪਿਆਰੇ ਵੀਰ ਮੇਰੇ ਗੁਰਪ੍ਰੀਤ ਸਿੰਘ ਉਹ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਮੇਰੇ ਨਾਲ ਹੀ ਇਹ ਸਭ ਕੁਝ ਸਹਿਣਾ ਪਿਆ। ਤੇ ਇੱਕ ਦਿਨ ਉਹ ਪ੍ਰਸ਼ਾਦ ਵਰਤਾ ਕੇ ਆਉਂਦੇ ਨੇ, ਮੈਂ ਤਾਬਿਆ ਤੇ ਬੈਠਾ ਹੋਇਆ ਆ, ਤੇ ਉਹ ਹੋ ਜਾਂਦਾ ਕਈ ਵਾਰ ਕਿ ਕੋਈ ਸੱਜਣ ਕਿਸੇ ਪਾਸੇ ਲੁਕਿਆ ਰਹਿ ਗਿਆ ਆ, ਤੇ ਉਹ ਪ੍ਰਧਾਨ ਜੀ ਨੂੰ ਪ੍ਰਸ਼ਾਦ ਨਹੀਂ ਮਿਲਿਆ। ਮੈਂ ਤਾਬਿਆ ਤੇ ਬੈਠਾ ਆ ਤੇ ਸਿੰਘ ਪ੍ਰਸ਼ਾਦ ਵਰਤਾ ਕੇ ਵਾਪਸ ਆਇਆ ਤੇ ਉਹ ਬੜੇ ਗੁੱਸੇ ਨਾਲ ਆ ਕੇ ਉਹਨੂੰ ਕਹਿਣ ਲੱਗੇ, ਤੁਸੀਂ ਸਾਨੂੰ ਇਗਨੋਰ ਕਰਦੇ ਹੋ, ਪ੍ਰਸ਼ਾਦ ਨਹੀਂ ਦਿੰਦੇ, ਤੁਹਾਡਾ ਚੈੱਕ ਰੋਕਣਾ ਪੈਣਾ ਆ। ਤਾਂ ਇਹ ਮੈਂਟੈਲਿਟੀ ਹੈ। ਤਾਂ ਅਜੇ ਮੈਂ ਨਾਮ ਨਹੀਂ ਲਿਆ ਸੀ, ਕੋਈ ਜ਼ਿਕਰ ਨਹੀਂ ਸੀ ਕੀਤਾ, ਪਰ ਜਨਰਲ ਇੱਕ ਗੱਲ ਪੂਰੀ ਕਥਾ 'ਚ ਕੀਤੀ ਕਿ ਭਾਈ ਸਾਹਿਬਾਨਾਂ ਨੂੰ ਇਸ ਤਰ੍ਹਾਂ, ਔਰ ਜਿੱਦਾਂ ਆਪਾਂ ਪਿੰਡਾਂ ਸ਼ਹਿਰਾਂ ਦੇ ਇੰਡੀਆ 'ਚ ਵੀ ਇੱਕ ਭਿਖਾਰੀ ਬਣਾ ਦਿੱਤਾ, ਜਿੱਥੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰਪੀਰ ਸਦਾਏ ਮੰਗਣ ਜਾਏ ਤਾਂ ਕਿ ਮੂਲ ਨਾ ਲੱਗੀ ਉਹ ਪਾਏ, ਤੇ ਉਹ ਫਿਰ ਟੀਚਰ, ਉਹ ਫਿਰ ਭਾਈ ਸਾਹਿਬ ਕਿਵੇਂ ਰਹਿਣਗੇ ਜਿਹੜਾ ਮੰਗਤਾ ਬਣ ਗਿਆ।
ਤੋ ਖੈਰ ਇਹ ਸਭ ਕਰਨ ਤੋਂ ਬਾਅਦ ਉਹ ਜਦੋਂ ਸਾਰਾ ਕੁਝ ਹੋਇਆ, ਹੁਕਮਨਾਮੇ ਦੀ ਵਿਚਾਰ ਹੋ ਗਈ, ਮੈਂ ਤਾਬਿਆ ਤੇ ਬੈਠਾ ਹੋਇਆ ਆ ਤੇ ਇਹ ਸੱਜਣ ਜਿਹੜੇ ਨੇ ਇਹ ਸਟੇਜ ਤੇ ਆਉਂਦੇ ਨੇ ਔਰ ਮੈਂ ਤੇ ਇਹੀ ਕਹਾਂਗਾ ਕਿ ਉਹਨਾਂ ਨੇ ਆਪਣੀ ਅਕਲ ਦਾ ਮੁਜ਼ਾਹਰਾ ਉੱਥੇ ਕੀਤਾ।
ਨਾਮ ਕੀ ਹੈ ਭਾਈ ਸਾਹਿਬ ਦਾ? ਨਾਮ ਕੀ ਹੈ ਜੀ?
ਇਹਨਾਂ ਦਾ ਨਾਂ ਜੋ ਮੈਨੂੰ ਪਤਾ ਲੱਗਾ ਉਹ ਹੈਗਾ ਨਛੱਤਰ ਸਿੰਘ ਲਹਿਗਾ, ਔਰ ਇਹ ਮੈਂ ਪਹਿਲਾਂ ਨਹੀਂ ਦੇਖੇ, ਔਰ ਇਹਨਾਂ ਨੂੰ I think ਉਹਨਾਂ ਨੇ ਸਕੱਤਰ ਦਾ ਅਹੁਦਾ ਦਿੱਤਾ ਆ ਨਵੀਂ ਕਮੇਟੀ ਆਪਣੇ ਵੱਲੋਂ ਬਣਾ ਕੇ, ਅਦਰਵਾਈਜ਼ ਕੋਰਟ ਵਿੱਚ ਉੱਥੇ ਜਿਹੜਾ ਹੈਗਾ ਉਹ ਕੇਸ ਚੱਲ ਰਿਹਾ ਹਜੇ। ਤੋ ਉਹਨਾਂ ਨੇ ਫਿਰ ਆਂਦੇ ਸਾਰ ਹੀ ਸਟੇਜ ਤੇ ਜਿਹੜਾ ਆ ਉਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਜਿਹੜੇ ਗਿਆਨੀ ਨੇ, ਮੈਂ ਇਹਨਾਂ ਨੂੰ ਡੇ 1 ਤੋਂ ਜਾਣਦਾ, ਅਸੀਂ ਇੱਥੇ ਗੁਰਦੁਆਰੇ ਬਣਾਏ ਆ, ਜ਼ਮੀਨਾਂ ਲਈਆਂ ਨੇ, ਤੇ ਇਹਨਾਂ ਨੂੰ ਮੈਂ ਸ਼ੁਰੂ ਤੋਂ ਦੇਖਦਾ, ਇਹ ਜਦੋਂ ਆਉਂਦੇ ਨੇ ਇਹਨਾਂ ਦਾ ਹਾਲ ਕੁਝ ਹੁੰਦਾ ਆ, 2 ਸਾਲ 3 ਸਾਲ ਬਾਅਦ ਜੋ ਗ੍ਰੀਨ ਕਾਰਡ ਮਿਲ ਜਾਂਦਾ ਇਹਨਾਂ ਦੀ ਹਵਾ ਬਦਲ ਜਾਂਦੀ ਹੈ। ਤੋ ਅਸਲ ਵਿੱਚ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਅੰਦਰ ਜਿਹੜਾ ਜ਼ਹਿਰ ਹੈਗਾ ਆ, ਔਰ ਸਿਰਫ ਉਹਨਾਂ 'ਚ ਨਹੀਂ, ਬਹੁਤਾਇਤ ਲੋਕਾਂ ਦੇ ਵਿੱਚ ਭਾਈ ਸਾਹਿਬ ਦੇ ਪ੍ਰਤੀ, ਗੁਰਦੁਆਰਾ ਸਾਹਿਬ ਵਿੱਚ ਕੰਮ ਕਰਨ ਵਾਲਿਆਂ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਨਾ ਅੰਦਰ, ਉਹ ਉਹਨਾਂ ਨੇ ਇੱਕ ਤਰ੍ਹਾਂ ਨਾਲ ਉਜਾਗਰ ਕੀਤੀ, ਇੱਕ ਡੈਮੋ ਦੇ ਦਿੱਤਾ ਸੰਗਤ ਨੂੰ ਕਿ ਇਹ ਜੋ ਮਰਜ਼ੀ ਗੁਰਬਾਣੀ ਦੇ ਅਨੁਸਾਰ ਕਹਿੰਦੇ ਰਹਿਣ, we don't care, ਆਹ ਸਾਡੀ ਅਸਲੀਅਤ ਹੈ, ਏਦਾਂ ਅਸੀਂ ਇਹਨਾਂ ਨੂੰ ਟਰੀਟ ਕਰਨਾ ਆ। ਔਰ ਇਹ ਬੜਾ ਹੀ ਅਨਫੋਰਚੂਨੇਟ, ਬੜਾ ਦੁਖਾਂਤ ਹੈ। ਔਰ ਮੈਂ ਇਹ ਗੱਲ ਕਹੀ ਵੀ ਸੀ ਉਸ ਦਿਨ ਕਥਾ 'ਚ ਵੀ ਇਹ ਗੱਲ ਕਹੀ ਕਿ ਦੇਖੋ ਜਿਹੜੇ ਗੁਰਦੁਆਰਾ ਸਾਹਿਬਾਂ 'ਚ ਭਾਈ ਸਾਹਿਬ ਕੰਮ ਕਰਦੇ ਨੇ ਬੜੇ ਸਬਰ ਵਾਲੇ ਨੇ, ਥੋੜ੍ਹੇ 'ਚ ਵੀ ਬੜੇ ਆਨੰਦ ਨਾਲ ਉਹ ਆਪਣਾ ਗੁਜ਼ਾਰਾ ਕਰ ਰਹੇ ਨੇ, ਉਹਨਾਂ ਨੂੰ ਸਿਰਫ ਇੱਜ਼ਤ ਦੇਵੋ, ਪਿਆਰ ਦੇਵੋ, ਉਹਨਾਂ ਨੂੰ ਆਪਣੀ ਡਿਊਟੀ ਕਰ ਲੈਣ ਦੇਵੋ, ਉਹਨਾਂ ਤੇ ਸਵਾਰ ਨਾ ਹੋਵੋ, ਉਹਨਾਂ ਨੂੰ ਮੰਗਤੇ ਨਾ ਬਣਾਓ। ਇੰਨੀ ਕੁ ਗੱਲ ਤੋਂ ਉਹ ਚਿੜ ਗਏ, ਉਹਨਾਂ ਨੂੰ ਇਹੀ ਲੱਗਦਾ ਕਿ ਸਾਡੀ ਗੱਲ ਨਹੀਂ ਮੰਨਦੇ ਔਰ ਆਪਣੇ ਹਿਸਾਬ ਨਾਲ ਚੱਲਦੇ ਨੇ। ਤੋ ਮੈਂ ਉਹਨਾਂ ਨੂੰ ਕਿਹਾ ਵੀ ਸੀ ਜੇ ਅਸੀਂ
ਤੁਹਾਡੇ ਤੇ ਕੋਈ ਉਹਨਾਂ ਨੂੰ ਕੋਈ ਪਰਸਨਲ ਕੋਈ ਪ੍ਰੋਬਲਮ ਸੀ ਵੀ ਜਾਂ ਤੁਸੀਂ ਆਪਣੀ ਡਿਊਟੀ ਪ੍ਰਤੀ ਕੁਤਾਹੀ ਕਰਦੇ ਹੋਵੋ, ਕੋਈ ਕਾਰਨ ਤਾਂ ਹੋਵੇਗਾ ਨਾ ਵੀ ਜਿਹੜਾ ਕਾਰਨ ਉਹ ਇੰਨੇ ਗੁੱਸੇ 'ਚ ਆ ਕੇ, ਜੇ ਤੁਸੀਂ ਕਹਿ ਰਹੇ ਹੋ ਪਹਿਲੀ ਵਾਰ ਮਿਲੇ ਹੋ, ਪਹਿਲੀ ਵਾਰ ਤਾਂ ਕੋਈ ਤਰ੍ਹਾਂ ਬੋਲਦਾ ਨਹੀਂ ਹੁੰਦਾ ਵੈਸੇ।
ਮੈਨੂੰ 2 ਸਾਲ ਤੋਂ ਉੱਪਰ ਹੋ ਗਿਆ, 2.25 ਸਾਲ ਤੋਂ ਉੱਪਰ ਹੋ ਗਿਆ ਸਮਾਂ ਇੱਥੇ ਡਿਊਟੀ ਕਰਦੇ ਹਾਂ, ਔਰ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਕਿ ਕਦੀ ਵੀ ਇਹੋ ਜਿਹੀ ਕੋਈ ਕੁਤਾਹੀ ਡਿਊਟੀ ਵੱਲੋਂ ਨਹੀਂ ਹੋਈ। ਜੇ ਹੋਈ ਹੁੰਦੀ ਤਾਂ ਮੈਨੂੰ ਪਹਿਲਾਂ ਹੀ ਕੱਢ ਦੇਣਾ ਸੀ ਉਹਨਾਂ ਨੇ, ਕਿਉਂਕਿ ਜਿਹੜਾ ਜ਼ਹਿਰ ਉਹਨਾਂ ਦੇ ਅੰਦਰ ਹੈਗਾ ਨਾ, ਉਹ ਤਾਂ ਗਲਤੀਆਂ ਲੱਭਦੇ ਨੇ। ਤੋ ਹੁਣ ਆ ਜਾ ਕੇ ਉਹਨਾਂ ਨੂੰ ਗਲਤੀ ਇਹੀ ਕਿ ਜਦੋਂ ਜੋ ਸ਼ਨੀਚਰਵਾਰ ਨੂੰ ਅਸੀਂ ਇਸ ਬੰਦੇ ਨੂੰ ਕਿਹਾ ਆ, ਇਹਨੇ ਸਾਡੀ ਗੱਲ ਨਾ ਮੰਨ ਕੇ ਅੱਜ ਹੀ ਉਹ ਟੌਪਿਕ ਲੈ ਲਿਆ ਭਾਈ ਸਾਹਿਬ ਵਾਲਾ, ਤੇ ਇਹ ਤਾਂ ਹੁਣ ਇਹਨੂੰ ਜਾਣਾ ਚਾਹੀਦਾ। ਔਰ ਉਦੋਂ ਤੁਸੀਂ ਉਹ ਵੀਡੀਓ ਦੇ ਅਖੀਰ 'ਚ ਵੀ ਦੇਖੋਗੇ, ਇੱਕ ਉਹ ਕੇਸਰੀ ਪੱਗ ਦੇ ਵਿੱਚ ਨੇ, ਉਹਨਾਂ ਨੂੰ ਸਰਦਾਰ ਜਗਜੀਤ ਸਿੰਘ ਗਿੱਲ ਅਖਵਾਉਂਦੇ ਨੇ ਉਹ ਜੀਤੀ। ਉਹ ਮੈਨੂੰ ਆ ਕੇ, ਕਿਉਂਕਿ ਉਹ ਆਡੀਓ ਰਿਕਾਰਡਿੰਗ ਹੋਇਆ ਉੱਥੇ ਕਲਾਊਡ 'ਚ ਪਾਇਆ ਹੋਇਆ ਆ, ਕਿ ਉਹ ਆ ਕੇ ਕਹਿੰਦਾ ਅੱਜ ਤੂੰ ਦੇਖੀ, ਅੱਜ ਤੇਰੀ ਛੁੱਟੀ ਆ। ਉਹਨੇ 3-4 ਵਾਰੀ ਇਹ ਗੱਲ ਕਹੀ, ਔਰ ਇਸ ਤਰ੍ਹਾਂ ਦੀ ਭਾਸ਼ਾ ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ, ਤਾਂ ਉਹ ਤਾਂ ਫਿਰ ਬੰਦਿਆਂ ਦੀ ਕੋਈ ਪਤਾ ਨਹੀਂ ਕਿਹੜੀ ਹਉਮੈ ਨੇ ਕਿੱਥੇ ਮੱਤ ਮਾਰੀ ਹੈ। ਕੋਈ ਪਰਸਨਲ ਐਸਾ ਕੁਛ ਨਹੀਂ, 2.25 ਸਾਲ ਤੋਂ ਮੈਂ ਕਰ ਰਿਹਾ ਹਾਂ, ਸਾਰੀ ਕਮੇਟੀ ਨੇ ਬੜਾ ਸਹਿਯੋਗ ਦਿੱਤਾ, ਬੜੀ ਸ਼ਾਂਤੀ ਸੀ ਇੱਥੇ, ਕੋਈ ਲੜਾਈ ਝਗੜਾ ਵੀ ਨਹੀਂ, ਇਸੇ ਕਰਕੇ ਅਸੀਂ ਬੈਠੇ ਹੋਏ ਸੀ ਉੱਥੇ, ਕੋਈ ਬਹੁਤਾ ਪ੍ਰੋਗਰਾਮ
ਕੋਈ ਬਾਇਲਾ ਵਗੈਰਾ ਗੁਰਦੁਆਰੇ ਬਣੇ ਨਹੀਂ ਕਿ ਪਰਸਨਲ ਕਿਸੇ ਇੱਕ ਪਰਿਵਾਰ ਜਾਂ ਦੋ ਪਰਿਵਾਰਾਂ ਦਾ ਗੁਰਦੁਆਰਾ ਹੈ?
ਹਾਂਜੀ, ਇਹ ਬੜੀ ਇੰਟਰਸਟਿੰਗ ਚੀਜ਼ ਹੈ। ਤੋ ਪਿਛਲੇ ਤਕਰੀਬਨ 14 ਸਾਲਾਂ ਦੇ ਵਿੱਚ ਇਸ ਗੁਰਦੁਆਰਾ ਸਾਹਿਬ 'ਚ ਕੋਈ ਇਲੈਕਸ਼ਨ ਨਹੀਂ ਹੋਏ। ਤੋ ਮੈਨੂੰ ਲੱਗਾ ਕਿ ਮੈਨੂੰ ਇਹੀ ਲੱਗਦਾ ਸੀ ਕਿ ਬੜੀ ਅੱਛੀ ਗੱਲ ਹੈ ਕਿ ਇੱਥੇ ਇਲੈਕਸ਼ਨ ਹੀ ਨਹੀਂ ਹੁੰਦੇ।
ਅੱਛਾ, ਸਿਲੈਕਸ਼ਨ ਹੈ ਜੀ।
ਪਰ ਉਹਦੇ ਵਿੱਚ ਉਹਨਾਂ ਨੇ ਸੀ ਕਿ ਅੱਜ ਤੋਂ 14 ਸਾਲ ਪਹਿਲਾਂ ਜਦੋਂ ਇਹ ਸਭ ਹਟਿਆ ਔਰ ਵਿੱਚੋਂ 2 ਸਾਲ ਬਾਅਦ ਕੋਈ ਹੋਰ ਪ੍ਰਧਾਨ ਵੀ ਬਣੇ ਬਜ਼ੁਰਗ, ਉਹ ਸਾਲ ਕੁ ਰਹਿ ਕੇ ਉਹਨਾਂ ਨੇ ਛੱਡ ਦਿੱਤਾ। ਪਰ ਉਹਦੇ ਬਾਅਦ ਲਗਾਤਾਰ ਇਹੀ ਜਿਨ੍ਹਾਂ ਦਾ ਨਾਮ ਦਲਜੀਤ ਸਿੰਘ ਬਗਾਂਤੀ ਵੱਜਦਾ ਆ, ਇਹ ਪ੍ਰਧਾਨ ਨੇ। ਹੁਣ ਇਹਨਾਂ ਦੇ ਨਾਲ ਜਦੋਂ ਦਾ ਮੈਂ ਆਇਆ ਆ, ਤਿੰਨ ਬੰਦੇ ਹੋਰ ਨੇ ਕਮੇਟੀ 'ਚ। ਇੱਕ ਨੇ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਸੰਦਰ, ਇੱਕ ਸਕੱਤਰ ਭੈਣ ਜੀ ਨੇ, ਉਹ ਪਹਿਲਾਂ ਢਾਡੀ ਜਥੇ 'ਚ ਹੁੰਦੇ ਸੀ, ਬੜੇ ਕਿਰਪਾ ਮਾਲਕ ਦੀ ਉਹਨਾਂ ਤੇ, ਔਰ ਉਹਨਾਂ ਦਾ ਨਾਮ ਹੈ ਬੀਬੀ ਜਸਵਿੰਦਰ ਕੌਰ। ਤੇ ਇੱਕ ਸੀ ਇੱਕ ਬੜੇ ਅੱਛੇ ਸਾਡੇ ਪੜ੍ਹੇ ਲਿਖੇ ਸਾਈਕੋਲੋਜਿਸਟ ਨੇ ਇੱਥੇ, ਸਾਈਕੈਟ੍ਰਿਸਟ ਸ਼ਾਇਦ, ਔਰ ਉਹ ਡਾਕਟਰ ਅਜਿੰਦਰ ਸਿੰਘ ਢੱਟ, ਔਰ ਨਾਲ ਇਹ ਪ੍ਰਧਾਨ ਜੀ। ਉਹ ਤਿੰਨਾਂ ਦੇ
ਅੱਛਾ, ਇਹ ਬਾਕੀ ਸਾਰੇ ਛੇਕਦੇ ਇਹਨਾਂ ਨੇ ਜੀ ਤੁਹਾਡੇ ਸਮੇਤ?
ਹਾਂਜੀ, ਤਾਂ ਇਹ ਮੈਂ ਜੋ ਸ਼ੁਰੂਆਤ ਚੋਂ ਦੇਖਿਆ ਉਹ ਇਹੀ ਸੀ ਕਿ ਉਹ ਤਿੰਨੇ ਜਣੇ ਉਹ ਇੰਨੀ ਨਾ ਤਾਂ ਪਾਵਰ ਐਕਸਰਸਾਈਜ਼ ਕਰਦੇ ਸੀ ਤੇ ਨਾ ਹੀ ਉਹਨਾਂ ਦਾ ਕੋਈ ਇੰਟਰਸਟ ਸੀ ਕਿ ਅਸੀਂ ਪ੍ਰਧਾਨ ਬਣਨਾ ਆ। ਉਹਨਾਂ ਨੇ ਹਮੇਸ਼ਾ ਹੀ ਗੱਲ ਕਰਦੇ ਨੇ, ਠੀਕ ਹੈ ਜੀ ਪ੍ਰਧਾਨ ਜੀ, ਜੋ ਤੁਸੀਂ ਕਰਨਾ ਕਰ ਲਵੋ। ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਕਿਸੇ ਬੰਦੇ ਨੂੰ ਐਬਸੋਲਿਊਟ ਪਾਵਰ ਮਿਲ ਜਾਏ ਨਾ, ਅੰਗਰੇਜ਼ੀ ਦੀ ਕਹਾਵਤ ਹੈ ਕਿ ਪਾਵਰ ਕਰਪਟਸ, ਜਿਹੜੀ ਤਾਕਤ ਹੁੰਦੀ ਹੈ ਉਹ ਕਰਪਟ ਕਰਦੀ ਹੈ, ਐਬਸੋਲਿਊਟ ਪਾਵਰ ਕਰਪਟਸ ਐਬਸੋਲਿਊਟਲੀ। ਜਦੋਂ ਪੂਰੀ ਪਾਵਰ ਮਿਲ ਜਾਏ, ਬੰਦੇ ਨੂੰ ਪਤਾ ਕਿ ਮੈਨੂੰ ਕਿਹੜਾ ਕਿਸੇ ਨੇ ਬਦਲ ਲੈਣਾ, ਇਹ ਮੇਰੇ ਨਾਲ ਹੈਗੇ ਨੇ ਤੇ ਇਹਨਾਂ ਨੇ ਪ੍ਰਧਾਨਗੀ ਨਹੀਂ ਲੈਣੀ। ਸੋ ਉਹ ਫਿਰ ਆਪਣੇ ਆਪ ਮੁਹਾਰੀਆਂ 'ਚ ਆ ਜਾਂਦਾ। ਔਰ ਉਹ ਇਕੱਲੇ ਮੇਰੇ ਨਾਲ ਨਹੀਂ, ਉਹ ਜਿਹੜਾ ਸਮਾਂ ਇੰਨਾ ਲੰਮਾ ਮਿਲ ਗਿਆ ਨਾ ਕਿਸੇ ਬੰਦੇ ਨੂੰ ਉਸ ਪਾਵਰ ਤੇ ਉਸ ਮੁਕਾਮ ਦੇ ਉੱਤੇ, ਉਹ ਫਿਰ ਸਵਾਰ ਹੋ ਜਾਂਦਾ ਸਿਰ ਤੇ। ਉਹ ਫਿਰ ਜਿੱਦਾਂ ਹੀ ਉਹਨਾਂ ਨੇ ਉਦਣ ਗੱਲ ਹੋਈ, ਅੱਜ ਦਾ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਰਿਪੋਰਟਾਂ ਮਿਲੀਆਂ ਆ, ਇਹ ਸੰਗਤ ਵਿੱਚ ਜਾਵੇ ਤੇ ਬਦਨਾਮੀ ਹੋਵੇ ਤੇ ਆਪਾਂ ਇੰਜ ਕਰੀਏ ਕਿ ਬਦਲਾਵ ਲਿਆਈਏ ਥੋੜ੍ਹਾ ਜਿਹਾ। ਉਹਨਾਂ ਨੇ ਜਦੋਂ ਇਹ ਦੇਖਿਆ ਕਿ ਇਹ ਤਿੰਨ ਜਣੇ ਤੇ ਇੱਕ ਪਾਸੇ ਹੋ ਗਏ, ਜਿੱਦਾਂ ਸਾਡਾ ਵੀ ਕੋਈ ਕੇਸ ਸੀ, ਅਸੀਂ ਉਦੋਂ ਗੱਲਬਾਤ ਕੀਤੀ ਤੇ ਉਹ ਜੋ ਇਹ ਚਾਹੁੰਦੇ ਸੀ ਉੱਦਾਂ ਨਾ ਮੰਨ ਕੇ ਤਿੰਨਾਂ ਨੇ ਇੱਕ ਸਟੈਂਡ ਲੈ ਲਿਆ। ਤੋ ਫੈਸਲੇ ਤੇ ਕਮੇਟੀ ਨੇ ਕੀਤੇ ਆ, ਪਰ ਉਹ 3 ਬਾਈ 1 ਹੋ ਗਿਆ ਕਿ ਇੱਕ ਪਾਸੇ ਪ੍ਰਧਾਨ ਰਹਿ ਗਏ, ਤੇ ਉਹਦੇ ਨਾਲ ਉਹਨਾਂ ਦੇ ਅੰਦਰ ਹੋਰ ਕੁੜੱਤਣ ਭਰ ਗਈ ਕਿ ਇਹਦੇ ਕਰਕੇ ਇਹ ਤਿੰਨ ਜਣੇ ਜਿਹੜੇ ਸਟੈਂਡ ਲੈਣ ਲੱਗ ਗਏ, ਜਿਹੜੇ ਮੇਰੇ ਹੀ ਮੈਂਬਰ ਸੀ। ਤੋ ਉਹਨਾਂ ਨੂੰ ਲੱਗਾ ਕਿ ਹਾਂ ਵੀ ਇਹ ਤਾਂ ਰਾਜ ਪਾਟ ਖੁੱਸ ਰਿਹਾ ਆ। ਫਿਰ ਹੌਲੀ ਹੌਲੀ ਉਹ ਜਿਹੜੀ ਲੜਾਈ ਵੱਧਦੀ ਗਈ। ਉਹ ਜਦੋਂ ਉਹਨਾਂ ਨੇ ਨਵਾਂ ਪ੍ਰਧਾਨ ਅਨਾਉਂਸ ਕੀਤਾ ਤਾਂ ਇਹਨਾਂ ਨੇ ਪਹਿਲਾਂ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਨਾ ਬੌੜਿਆ। ਫਿਰ ਇਹ ਕੋਰਟ 'ਚ ਪਹੁੰਚ ਗਏ ਤੇ ਜਦ ਕਿ ਕੋਰਟ ਨੇ ਵੀ ਹਜੇ ਕੁਝ ਹੋਰ ਡਿਸੀਜਨ ਦਿੱਤਾ, ਇੱਥੇ ਕੁਝ ਹੋਰ ਚੱਲ ਰਿਹਾ, ਉਹ ਮਸਲਾ ਕੋਰਟ ਦਾ ਹੈ, ਉਹ ਸਾਡਾ ਨਹੀਂ। ਪਰ ਉਹੀ ਫਿਰ ਆਪਣੇ ਨਵੇਂ ਬੰਦੇ ਲਿਆ ਕੇ ਉਹਨਾਂ ਨੇ ਬੋਲਿਆ ਚਲੋ ਪਹਿਲਾਂ ਇਹਨੂੰ ਹੀ ਫੜੀਏ ਤੇ ਇਹਨੂੰ ਜਿਹੜਾ ਚੁੱਪ ਕਰਾਉਣ ਦੀ ਕੋਸ਼ਿਸ਼ ਕਰੀਏ। ਤੋ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਣਾ ਹੈ ਕਿ ਹਾਂ, ਇਹਨਾਂ ਦੇ ਕਰਕੇ ਜਿਹੜੇ ਪਹਿਲੇ ਮੈਂਬਰ ਨੇ ਉਹਨਾਂ ਕਰਕੇ ਇਹਦੇ 'ਚ ਇੰਨਾ ਹੈਗਾ ਕਿ ਇਹ ਬੋਲ ਲੈਂਦਾ ਆ, ਸਾਨੂੰ ਮਨਾ ਕਰ ਦਿੰਦਾ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਅਸੀਂ ਸਿਰਫ ਆਸਰਾ ਗੁਰਬਾਣੀ ਦਾ ਲਿਆ ਤੇ ਗੁਰੂ ਵਾਸਤੇ ਬੋਲ ਰਹੇ ਹਾਂ, ਫਿਰ ਸਾਨੂੰ ਕਿਸੇ ਦਾ ਡਰ ਨਹੀਂ ਹੁੰਦਾ। ਅਸੀਂ ਸੱਚ ਦੀ ਗੱਲ ਕਰਨੀ ਹੈ, ਸ਼ਬਦ ਦੀ ਗੱਲ ਕਰਨੀ ਹੈ, ਸਾਰਿਆਂ ਦੇ ਭਲੇ ਦੀ ਗੱਲ ਕਰਨੀ ਹੈ। ਔਰ ਉਹ ਚੁੱਭਦਾ ਆ ਜਿਹਦੇ ਅੰਦਰ ਉਹ ਹਉਮੈ ਹੈਗੀ ਕਿ ਨਹੀਂ ਮੇਰੀ ਗੱਲ ਮੰਨੀ ਜਾਵੇ। ਸੋ ਇਹੀ ਹੈ ਕਿ ਪਰਸਨਲ।
ਪਰ ਉਹ ਇੱਕ ਸ਼ਬਦ ਵਰਤਦੇ ਆ ਵੀ ਇਹ ਪੋਲੀਟੀਕਲ ਗੱਲਾਂ ਜ਼ਿਆਦਾ ਕਰਦੇ ਆ। ਕੀ ਤੁਹਾਡੇ ਦੀਵਾਨ ਵਿੱਚ ਜਾਂ ਤੁਸੀਂ ਜਦੋਂ ਕਥਾ ਵਗੈਰਾ ਕਰਦੇ ਹੋ, ਕੀ ਉਹ ਪੋਲਿਟਿਕਸ ਦੇ ਨਾਲ ਭਰਪੂਰ ਹੁੰਦੀਆਂ ਨੇ?
ਜੀ।
ਨਹੀਂ, ਮੇਰਾ ਸ਼ੁਰੂ ਤੋਂ ਹੀ ਹਮੇਸ਼ਾ ਇਹੀ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਪੋਲੀਟੀਕਲ ਚੀਜ਼ ਜਾਂ ਕੋਈ ਬਾਹਰੀ ਚੀਜ਼ ਜਿਹੜੀ ਹੈ ਉਹ, ਕਿਉਂਕਿ ਜਿਹਦਾ ਨਾਮ ਹੀ ਕਥਾ ਆ, ਉਹ ਗੁਰੂ ਸ਼ਬਦ ਦੀ ਹੁੰਦੀ ਹੈ, ਉਹ ਕਿਸੇ ਬੰਦੇ ਦੀ ਜਾਂ ਕਿਸੇ ਪੋਜੀਸ਼ਨ ਦੀ ਨਹੀਂ ਹੁੰਦੀ।
ਜੀ।
ਤੋ ਇਨਫੈਕਟ ਉਹ ਸਾਰੀ ਰਿਕਾਰਡਿੰਗ ਜਿਹੜੀ ਆ YouTube ਤੇ ਅਵੇਲੇਬਲ ਹੈ, ਉਦਣ ਵਾਲੀ ਵੀ ਅਵੇਲੇਬਲ ਹੈ, ਪਹਿਲਿਆਂ ਵਾਲੀ ਵੀ ਹਮੇਸ਼ਾ ਹੈਗੀਆਂ ਨੇ। ਤੇ ਕਦੀ ਵੀ ਨਹੀਂ ਗੁਰਬਾਣੀ ਦੇ ਆਧਾਰ ਤੇ ਗੱਲ ਕਰਨੀ ਤੇ ਗੁਰਬਾਣੀ ਦੇ ਦਾਇਰੇ ਤੇ, ਜਿਵੇਂ ਇਸ ਵੇਲੇ ਸ਼੍ਰੀ ਆਸਾ ਦੀ ਵਾਰ ਦੀ ਕਥਾ ਜਿਹੜੀ ਆ ਉਹ ਗੁਰਬਾਣੀ ਦੀ ਚੱਲ ਰਹੀ ਹੈ ਉੱਥੇ, ਉਹਦੇ ਬਾਅਦ ਫਿਰ ਜਦੋਂ ਕੀਰਤਨ ਹੋਣਾ ਤੇ ਉਸ ਸ਼ਬਦ ਦੇ ਆਧਾਰ ਤੇ, ਕਿਉਂਕਿ ਬੱਚੇ ਬੈਠੇ ਆ, ਹੋਰ ਲੋਕ ਬੈਠੇ ਆ, ਉਹਨੂੰ ਇੰਗਲਿਸ਼ ਪੰਜਾਬੀ ਮਿਕਸ ਕਰਕੇ ਉਹਨੂੰ ਸ਼ਬਦ ਨੂੰ ਜਿਹੜਾ ਹੈ ਉਹਨੂੰ ਅੱਗੇ ਦੱਸਣਾ ਹੈ ਕਿ ਉਹਦੇ 'ਚ ਗੁਰੂ ਸਾਹਿਬ ਦਾ ਮੈਸੇਜ ਕੀ ਹੈ। ਤੋ ਐਸੀ ਕੋਈ ਪੋਲੀਟੀਕਲ ਗੱਲ ਉਦਣ ਵੀ ਨਹੀਂ ਹੋਈ, ਉਹਦੀ ਪੂਰੀ ਰਿਕਾਰਡਿੰਗ ਸਾਰੀ ਸੰਗਤ ਨੇ ਦੇਖੀ ਹੈ, ਸੰਗਤ ਵੀ ਉੱਥੇ ਬੈਠੀ ਹੋਈ ਸੀ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ।
ਪਰ ਜਦੋਂ ਇੰਨੀ ਸੰਗਤ ਸਾਹਮਣੇ ਬੈਠਦੀ ਹੈ, ਨੈਚੁਰਲੀ ਆ ਵੀ ਜਿਹੜਾ ਬੰਦਾ ਵੀ ਸੁਣਦਾ ਉਹ ਸ਼ਬਦ, ਉਹ ਬੋਲ, ਉਹ ਬੋਲਦੇ ਆ, ਗਿਆਨੀ ਇੱਦਾਂ ਕਰਕੇ ਸ਼ਬਦ ਬੋਲਦੇ ਆ ਜਿਵੇਂ ਬਹੁਤ ਰੂਡ ਲੱਗਦੇ ਆ, ਵੀ ਕੀ ਇੰਨੀ ਸੰਗਤ ਵਿੱਚੋਂ ਖੜੇ ਹੋ ਕੇ ਕਿਸੇ ਨੇ ਇਹ ਨਹੀਂ ਕਹਿ ਸਕੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਬੈਠੇ ਸਿੰਘ ਵਾਸਤੇ ਅਜਿਹੇ ਸ਼ਬਦਾਂ ਦੀ ਵਰਤੋਂ ਨਾ ਕਰੋ?
ਬਸ ਇਹੀ ਟ੍ਰੈਜੇਡੀ ਹੈ ਜੀ। ਬਸ ਉਹ ਮੈਨੂੰ ਉਹਦੇ ਬੋਲਣ ਦਾ ਇੰਨਾ ਦੁੱਖ ਨਹੀਂ ਲੱਗਾ, ਦੋ ਚੀਜ਼ਾਂ ਦਾ ਲੱਗਾ ਕਿ ਪਹਿਲੀ ਗੱਲ ਜਦੋਂ ਉਹਨਾਂ ਨੇ ਉਹ ਲਫ਼ਜ਼ ਯੂਜ਼ ਕੀਤੇ ਉਹ ਮੇਰੇ ਵਾਸਤੇ ਨਹੀਂ, ਇਹ ਜਿਹੜੇ ਗਿਆਨੀ ਇੱਥੇ ਆਉਂਦੇ ਨੇ, that means ਉਹ ਪੂਰੇ ਜਿੰਨੇ ਵੀ ਭਾਈ ਸਾਹਿਬ, ਔਰ ਇਹਦਾ ਮਤਲਬ ਇਕੱਲੇ ਨਹੀਂ ਹੈਗੇ। ਤੇ ਇਨਫੈਕਟ ਜਦੋਂ ਮੈਂ ਸਟੇਜ ਤੇ ਵੀ ਗੱਲ ਕਰਦਾ, ਕਦੀ ਇਹ ਇੱਕ ਜਣੇ ਦੀ, ਕਦੀ ਇੱਕ ਗੁਰਦੁਆਰੇ ਦੀ ਗੱਲ ਨਹੀਂ ਕਰ ਰਿਹਾ। ਜਦੋਂ ਕਿਤੇ ਭਾਈ ਸਾਹਿਬ ਦੀ ਜਾਂ ਕਮੇਟੀਆਂ ਦੀ ਵੀ ਗੱਲ ਆਉਂਦੀ ਹੈ ਤੇ ਇੱਕ ਜਨਰਲ ਗੱਲ ਕਰਦਾ ਕਿ ਥਰੂ ਆਊਟ ਸੰਗਤ ਤੇ ਪ੍ਰਬੰਧ ਦੋਨੋਂ ਪਾਸਿਓਂ ਹੀ ਅਸੀਂ ਜਿਹੜਾ ਆ ਉਹ ਮਾਰ ਖਾ ਰਹੇ ਹਾਂ, ਕਿਉਂਕਿ ਜਦੋਂ ਤੱਕ ਅਸੀਂ ਭਾਈ ਸਾਹਿਬ ਦਾ ਸਤਿਕਾਰ ਨਹੀਂ ਕਰਾਂਗੇ ਕੋਈ ਵੀ ਚੰਗਾ ਪ੍ਰਚਾਰਕ ਨਹੀਂ ਟਿਕੇਗਾ। ਇੰਗਲਿਸ਼ ਦੇ ਵਿੱਚ ਇੱਕ ਬੜੀ ਸੋਹਣੀ ਸੇਇੰਗ ਹੈਗੀ ਹੈ ਕਿ if you throw peanuts you will gather monkeys. ਜਦੋਂ ਤੁਸੀਂ ਮੂੰਗਫਲੀ ਸੁੱਟੋਗੇ ਤੁਸੀਂ ਬਾਂਦਰ ਇਕੱਠੇ ਕਰੋਗੇ, ਫਿਰ ਉਹੋ ਜਿਹੇ ਲੋਕ ਇਕੱਠੇ ਹੋਣਗੇ ਜਿਨ੍ਹਾਂ ਨੇ ਜਿਹੜੇ ਜੀ ਹਜ਼ੂਰੀ ਕਰਨ ਵਾਲੇ ਝੋਲੀ ਚੁੱਕ, ਉਹ ਉਹਨਾਂ ਤੋਂ ਤੁਸੀਂ ਗੁਰਮਤ ਨਹੀਂ ਭਾਲ ਸਕਦੇ, ਫਿਰ ਉਹਨਾਂ ਨੇ ਉਹੋ ਜਿਹੇ ਕਾਰਜ ਕਰ ਜਾਣੇ ਆ। ਤਾਂ ਜਿਹੜੇ ਚੰਗੇ ਵਿਦਵਾਨ ਲੋਕ ਜਾਂ ਉਂਝ ਵੀ ਜਿਹੜੇ ਲੱਗੇ ਹੋਏ ਨੇ, ਉਹਨਾਂ ਦੇ ਸਬਰ ਦਾ ਇਮਤਿਹਾਨ ਲੈ ਕੇ ਉਹਨਾਂ ਨੂੰ ਤੋੜਿਆ ਜਾਂਦਾ, ਇਹ ਚੰਗੀ ਗੱਲ ਨਹੀਂ। ਔਰ ਹਾਂ, ਦੂਜਾ ਦੁੱਖ ਮੈਨੂੰ ਇਸ ਗੱਲ ਦਾ ਵੀ ਹੋਇਆ ਕਿ ਜਦੋਂ ਉਸ ਵਿਅਕਤੀ ਨੇ ਇੰਨੇ ਨਲਾਇਕੀ ਨਾਲ ਭਰੇ ਹੋਏ ਬੋਲ ਬੋਲੇ, ਕੋਈ ਵੀ ਨਾ ਖੜਾ ਹੋਇਆ, ਉਦੋਂ ਲੱਗਾ ਕਿ ਜੇ ਇੱਥੇ ਕਿਸੇ ਨੇ ਬੋਲਣਾ ਹੀ ਨਹੀਂ ਤਾਂ ਫਿਰ ਵਿਣ ਗਾਹਕ ਗੁਣ ਵੇਚੀਏ ਤਉ ਗੁਣ ਸਹਿ ਗੋ ਜਾਏ। ਮੈਂ ਸ਼ਾਇਦ ਐਵੇਂ ਹੀ ਇੱਥੇ ਸਮਾਂ ਬਰਬਾਦ ਕਰਦਾ ਰਿਹਾ, ਗੁਰੂ ਦੀ ਗੱਲ ਕਰਦਾ ਰਿਹਾ, ਇੱਥੇ ਤਾਂ ਕੋਈ ਬੋਲਿਆ ਹੀ ਨਹੀਂ ਸਾਹਮਣੇ, ਕੋਈ ਵੀ ਨਹੀਂ ਬੋਲਿਆ, ਕੋਈ ਵੀ ਨਹੀਂ।
ਅੱਛਾ, ਇੱਕ ਸ਼ਬਦ ਉਹ ਵਰਤਦੇ ਵੀ ਇਹ ਗੁਰਦੁਆਰੇ ਵਿੱਚ 3-4 ਸਾਲ ਪੇਪਰ ਲੈਣ ਲਈ ਆਉਂਦੇ ਆ, ਵੀ ਉਹ ਇਹ ਸ਼ਬਦ ਨਹੀਂ ਉਹਨਾਂ ਨੂੰ ਨਹੀਂ ਪਤਾ ਸੀ ਵੀ ਜੇ ਗੁਰਦੁਆਰੇ ਵਿੱਚੋਂ ਗ੍ਰੰਥੀ ਸਿੰਘਾਂ ਨੇ ਪੇਪਰ ਰਾਗੀ ਸਿੰਘਾਂ ਨੇ ਨਹੀਂ ਲੈਣੇ ਹੈ ਤੇ ਹੋਰ ਇੱਥੇ ਕਿਸੇ ਨੇ ਹੋਰ ਤਾਂ ਆਉਣਾ ਨਹੀਂ ਹੈ। ਇਹ ਨੈਚੁਰਲੀ ਆ ਵੀ ਇਹ ਪ੍ਰੋਸੈਸ ਇਮੀਗ੍ਰੇਸ਼ਨ ਦਾ ਹੈ, ਇਹ ਉਹਨਾਂ ਦੇ ਚਲਾਏ ਹੋਏ ਨਿਯਮ ਦੇ ਅਨੁਸਾਰ ਹੁੰਦਾ। ਕੋਈ ਬੰਦਾ ਤਾਂ ਹੈ ਨਹੀਂ ਹੈ ਵੀ ਕੋਈ ਸਪੈਸੀਫਿਕ ਕਹੂਗਾ ਵੀ ਮੈਂ ਤੈਨੂੰ ਦਿੱਤਾ ਇਹ ਪੇਪਰ ਗ੍ਰੀਨ ਕਾਰਡ।
ਜੀ।
ਕੀ ਉਹ ਇੱਥੇ ਰਹਿ ਕੇ ਇਸ ਗੱਲ ਨੂੰ ਵੀ ਨਹੀਂ ਸਮਝ ਸਕੇ?
ਨਹੀਂ, ਬਿਲਕੁਲ ਜਾਣਦੇ ਨੇ ਉਹ। ਅਸਲ 'ਚ ਉਹਨਾਂ ਦੇ ਅੰਦਰ ਜਿਹੜਾ ਜ਼ਹਿਰ ਹੈ ਔਰ ਜੋ ਆਪਣੇ ਜੀਵਨ ਦੇ ਵਿੱਚ ਉਹਨਾਂ ਦੀਆਂ ਸਫਲਤਾਵਾਂ, ਪਰਿਵਾਰਕ ਜੋ ਸਫਲਤਾਵਾਂ ਨੇ, ਅਸਲ 'ਚ ਉਹੀ ਉਹਨਾਂ ਦੇ ਦਿਮਾਗ ਤੇ ਚੜ੍ਹੀਆਂ ਹੁੰਦੀਆਂ ਔਰ ਉਹ ਆ ਜਾ ਕੇ ਸਾਰਾ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਾਹਿਬ ਦੇ ਉੱਤੇ ਤੇ ਉੱਥੋਂ ਦੇ ਸੇਵਾਦਾਰਾਂ ਤੇ ਉਹਨਾਂ ਨੇ ਉਹ ਜ਼ਹਿਰ ਕੱਢਣਾ ਹੁੰਦਾ। ਬਿਲਕੁਲ ਜਿਹੜੀ ਗ੍ਰੀਨ ਕਾਰਡ ਦੀ ਪ੍ਰੋਸੈਸ ਹੈ, ਉਹ ਇੱਕ ਲੀਗਲ ਪ੍ਰੋਸੈਸ ਹੈ, ਉਹ ਉੱਥੋਂ ਦੇ ਰਹਿਣ ਵਾਲੇ ਭਾਈ ਸਾਹਿਬ ਦਾ ਹੱਕ ਹੈਗਾ ਆ। ਜੇ ਤੁਹਾਨੂੰ ਏਦਾਂ ਲੱਗਦਾ ਕਿ ਤੁਸੀਂ ਅਹਿਸਾਨ ਕਰ ਰਹੇ ਹੋ, ਤਾਂ ਤੁਹਾਡੇ ਵਰਗਾ ਮੂਰਖ ਕੋਈ ਨਹੀਂ ਹੈਗਾ ਦੁਨੀਆ ਦੇ ਵਿੱਚ।
ਹਾਂ ਵੀ ਤੁਹਾਨੂੰ ਦੇਖੋ, ਅਲੱਗ ਗੱਲ ਹੈ ਵੀ ਜੇ ਤੁਸੀਂ ਨੈਚੁਰਲੀ ਹੋ ਸਕਦਾ ਵੀ ਤੁਸੀਂ ਉਹਦੀਆਂ ਸੇਵਾਵਾਂ ਦੇ ਨਾਲ, ਉਹਦੇ ਕੰਮਾਂ ਦੇ ਨਾਲ ਸਹਿਮਤ ਨਾ ਹੋਵੋ, ਨਾ ਰੱਖੋ, ਲੀਗਲੀ ਤਰੀਕੇ ਦੇ ਨਾਲ ਉਹਨਾਂ ਨੂੰ ਤੁਸੀਂ ਨੋਟਿਸ ਦੇਵੋ, ਦਫ਼ਤਰ 'ਚ ਬੁਲਾਓ, ਉਹਨਾਂ ਨੂੰ ਦੱਸੋ ਵੀ ਭਾਈ ਸਾਹਿਬ ਅਸੀਂ ਤੁਹਾਡੀਆਂ ਸੇਵਾਵਾਂ ਦੇ ਨਾਲ ਖੁਸ਼ ਨਹੀਂ ਹੈ, ਤੁਹਾਡੀ ਜਿਹੜੇ ਤਰੀਕਾ ਹੈ ਜੌਬ ਦਾ, ਜਿਵੇਂ ਆਮ ਡਿਪਾਰਟਮੈਂਟਸ ਆਮ ਕੰਮਾਂ ਦੇ ਵਿੱਚ ਹੁੰਦਾ, ਕਿਸੇ ਨੇ ਵੀ ਤੁਸੀਂ ਹਾਇਰ ਫਾਇਰ ਕਰ ਸਕਦੇ ਹੋ, ਫਿਰ ਉਹ ਵਧੀਆ ਤਰੀਕਾ, ਪਰ ਇਹ ਤਰੀਕਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਦੇ ਵੀ ਨਹੀਂ ਮੰਨਿਆ ਜਾ ਸਕਦਾ।
ਔਰ ਜੀ ਜੀ ਹਾਂਜੀ, ਬਿਲਕੁਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਪਹਿਲਾਂ ਤੇ ਕਿਸੇ ਦੇ ਖਿਲਾਫ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਬੋਲਣਾ, ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਸੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਸ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਪਤਾ ਕੀ ਕਹਿੰਦੇ ਨੇ? ਕੌੜਾ ਬੋਲ ਨਾ ਜਾਣੇ, ਜਾਣਦਾ ਹੀ ਨਹੀਂ। ਇੱਕ ਤੇ ਹੁੰਦਾ ਨਾ ਖੁਦ ਨੂੰ ਕੰਟਰੋਲ ਕਰ ਲੈਣਾ, ਇੱਕ ਹੁੰਦਾ ਕਿ ਜਾਣਦਾ ਹੀ ਨਹੀਂ।
ਹਾਂ
ਗੁਰਮੁਖ ਤਾਂ ਉਹ ਹੈ ਜਿਹੜਾ ਜਾਣਦਾ ਹੀ ਨਹੀਂ ਕਿ ਬੋਲਣਾ, ਇਹੋ ਜਿਹੇ ਕੌੜੇ ਬੋਲ ਬੋਲਣੇ ਕਿੱਦਾਂ, ਅੰਦਰ ਕੀ ਗੁਰਦੁਆਰੇ ਦੇ ਬਾਹਰ ਵੀ ਨਹੀਂ। ਪਰ ਉਹੀ ਕਿ ਜਦੋਂ ਤੁਸੀਂ ਇੱਕ ਮਾਨਸਿਕ ਸਥਿਤੀ ਉਹੋ ਜਿਹੀ ਬਣ ਗਈ, ਵੱਡੀ ਗੱਲ ਤਾਂ ਇਹੀ ਹੈ ਨਾ ਕਿ 2.5 ਸਾਲ ਦੇ 2.25 ਸਾਲ ਦਾ ਜਿਹੜਾ ਇੱਥੇ ਸਮਾਂ ਗੁਜ਼ਾਰਿਆ ਆ, ਉਹਦੇ ਦੌਰਾਨ ਜਿੱਦਾਂ ਹੀ ਤੁਸੀਂ ਨਵੇਂ ਪ੍ਰਬੰਧਕ ਬਣ ਕੇ ਆਉਂਦੇ ਹੋ, ਤੁਹਾਡੇ ਮਨ 'ਚ ਸਿੱਧਾ ਹੀ ਇੱਕ ਆ ਜਾਂਦਾ ਕਿ ਇਹਨਾਂ ਦੇ ਪੇਪਰ ਉਹਨਾਂ ਨੇ ਅਪਲਾਈ ਕੀਤੇ ਸੀ ਤੇ ਜ਼ਰੂਰ ਇਹ ਉਹਨਾਂ ਦੇ ਬੰਦੇ, ਜਿੱਦਾਂ ਆਮ ਇੱਕ ਲਫ਼ਜ਼ ਯੂਜ਼ ਕੀਤਾ ਜੀ, ਉਹਨਾਂ ਦੇ ਬੰਦੇ ਨੇ, ਤਾਂ ਫਿਰ ਉਹ ਆ ਕੇ ਆਪਣੀ ਅਥਾਰਟੀ ਐਕਸਰਸਾਈਜ਼ ਕਰਦੇ ਨੇ ਕਿ ਨਹੀਂ, ਜਿਹੜੇ ਅਸੀਂ ਲੈ ਕੇ ਆਉਂਦੇ ਆ ਉਹ ਕਾਬਲ ਹੁੰਦੇ ਨੇ, ਉਹਨਾਂ ਦਾ ਗ੍ਰੀਨ ਕਾਰਡ ਤੇ ਠੀਕ, ਪਰ ਜਿਹੜੇ ਕਿਸੇ ਹੋਰ ਦੇ ਕਰਕੇ ਆਏ ਨੇ ਉਹ ਸਿਰਫ ਪੇਪਰਾਂ ਕਰਕੇ ਆਏ ਨੇ, ਧੱਕੇ ਨਾਲ ਆਏ ਹੋਏ ਨੇ, ਕਿਉਂਕਿ ਇਹ ਲਫ਼ਜ਼ ਵੀ ਉਦੋਂ ਸ਼ਨੀਚਰਵਾਰ ਬੋਲੇ ਗਏ ਸੀ।
ਆਮ ਇਹ ਚੱਲਦਾ।
ਔਰ ਪਰ ਹਾਂ, ਇਹ ਬਹੁਤ ਮੰਦਭਾਗਾ ਹੈ ਕਿਸੇ ਨੂੰ ਤੁਸੀਂ ਇਸ ਤਰ੍ਹਾਂ ਬੋਲਣਾ। ਆਪ ਤੁਸੀਂ ਹਰ ਕੋਈ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਆਇਆ, ਆ ਕੇ ਉਹਨੇ ਗ੍ਰੀਨ ਕਾਰਡ ਲਏ ਨੇ, ਔਰ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਜਿੱਦਾਂ ਅਸੀਂ ਲਏ ਉਹ ਸਹੀ ਹੈ ਤੇ ਜਿਹੜੇ ਦੂਜੇ ਨੇ ਉਹ ਸਿਰਫ ਲਾਲਚ ਕਰਕੇ ਆ ਰਹੇ ਆ, ਐਸਾ ਨਹੀਂ ਹੈ। ਹਰ ਕਿਸੇ ਦਾ ਪਰਿਵਾਰ ਹੈ ਔਰ ਇਹ ਤਾਂ ਬੜੀ ਵੱਡੀ ਗੱਲ ਹੈ ਕਿ ਜਿਹੜੇ ਭਾਈ ਸਾਹਿਬ ਗੁਰਦੁਆਰਾ ਸਾਹਿਬ ਆਏ ਉਹਨਾਂ ਕੋਲ ਸਕਿੱਲ ਹੈਗੀ ਹੈ, ਉਹ ਆਪਣੇ ਗੁਣ ਕਰਕੇ ਆ ਕੇ ਬੈਠੇ ਨੇ, ਗੁਰਮਤਿ ਦੀ ਸੰਗਤ ਦੀ ਸੇਵਾ ਕਰ ਰਹੇ ਨੇ, ਉਹਨਾਂ ਦਾ ਗ੍ਰੀਨ ਕਾਰਡ ਕਰਾ ਲੈਣਾ ਇਹ ਤਾਂ ਉਪਕਾਰ ਵਾਲੀ ਗੱਲ ਹੈ ਤੇ ਬਹੁਤ ਵੱਡੀ ਗੱਲ ਹੈਗੀ ਹੈ। ਪਰ ਹਾਂ, ਨਹੀਂ, ਉਹਨਾਂ ਨੂੰ ਸਮਝ ਨਹੀਂ ਫਿਰ ਜੇ ਉਹਨਾਂ ਨੇ।
ਪਰ ਜੇ ਇਸ ਗੱਲ ਨੂੰ ਜਿਸ ਤਰੀਕੇ ਨੂੰ ਪੋਜ਼ਿਟਿਵ ਵੇ ਨਾਲ ਵੀ ਲਿਆ ਜਾਵੇ, ਕਿਹਾ ਜਾ ਸਕਦਾ ਵੀ ਗੁਰੂ ਸਾਹਿਬ ਨੇ ਸਾਡੇ ਉੱਤੇ ਅਪਾਰ ਕਿਰਪਾ ਕੀਤੀ ਵੀ ਸਾਡੇ ਇੱਕ ਸਿਗਨੇਚਰ ਹੋਏ, ਇੱਕ ਸਿਗਨੇਚਰ ਦੇ ਸਦਕਾ ਪਰਿਵਾਰ ਇੱਥੇ ਆ ਕੇ ਗ੍ਰੀਨ ਕਾਰਡ ਹੋਇਆ, ਜੇ ਇਸ ਨੂੰ ਪੋਜ਼ਿਟਿਵ ਵੇ ਲਿਆ ਜਾਵੇ ਤਾਂ।
ਬਿਲਕੁਲ ਜੀ, ਮੈਨੂੰ ਸੁਣਨ ਚ ਆਇਆ, ਹੁਣ ਵੀ ਕਈ ਸੰਗਤਾਂ ਫੋਨ ਕਰਦੀਆਂ ਨੇ, ਉਹ ਦੱਸਦੀਆਂ ਨੇ ਇਹਨਾਂ ਦੀਆਂ ਜਦੋਂ ਗੱਲਾਂ ਹਾਲੀ ਕਲਿੱਪ ਸੁਣੀ, ਉਹ ਕਹਿੰਦੇ ਐਸੇ ਗੁਰਦੁਆਰਾ ਸਾਹਿਬ ਵੀ ਹੈਗੇ ਨੇ ਜਿੱਥੇ ਭਾਈ ਸਾਹਿਬ ਨੂੰ 30-30 ਸਾਲ ਅਮਰੀਕਾ 'ਚ ਹੋ ਚੁੱਕੇ ਨੇ, ਜਿੱਥੇ ਪ੍ਰਬੰਧਕ ਇੰਨੇ ਕੁ ਪਿਆਰ ਨਾਲ ਰੱਖ ਰਹੇ ਨੇ, ਉਹਨਾਂ ਨੂੰ ਪਤਾ ਹੈ ਨਾ ਕਿ ਇਹ ਸਾਨੂੰ ਇਹਨਾਂ ਦੀ ਲੋੜ ਹੈ। ਜਦੋਂ ਇੱਕ ਦੇ ਮਨ 'ਚ ਇਹ ਆ ਗਿਆ ਖੜੇ ਹੋ ਕੇ ਸਟੇਜ ਤੇ ਕਿ ਨਹੀਂ, ਸਾਨੂੰ ਇਹਨਾਂ ਦੀ ਲੋੜ ਨਹੀਂ ਹੈ, ਇਹ ਸਾਡੇ ਕੋਲ ਆਪਣੀ ਲੋੜਾਂ ਨਾਲ ਆਏ ਨੇ ਕਿ ਇਹਨਾਂ ਨੂੰ ਗ੍ਰੀਨ ਕਾਰਡ ਚਾਹੀਦਾ। ਉੱਥੇ ਸਾਰਾ ਮਸਲਾ ਉੱਥੇ ਹੀ ਵਿਗੜ ਜਾਂਦਾ। ਉੱਥੇ ਫਿਰ ਅਸੀਂ ਇੱਕ ਤਰ੍ਹਾਂ ਨਾਲ ਇਹ ਇੱਕ ਐਨਵਾਇਰਮੈਂਟ ਬਣਾ ਲੈਂਦੇ ਹਾਂ ਕਿ ਭਾਈ ਸਾਹਿਬ ਜਿਹੜੇ ਨੇ ਇਹ ਤਾਂ ਮਤਲਬ ਉਹੀ ਮੰਗਤਾ ਹੀ ਹੈ, ਤਾਂ ਇਹਨੂੰ ਉੱਥੇ ਤੱਕ ਰੱਖਿਆ ਜਾਵੇ ਔਰ ਉੱਥੋਂ ਫਿਰ ਸਿੱਖਿਆ ਨਹੀਂ ਜਾਂਦਾ ਕੁਛ। ਭਾਈ ਸਾਹਿਬ ਤੋਂ ਸਿੱਖਣਾ ਸੀ ਹਨਾ, ਉਹਨੂੰ ਰਿਡਿਊਸ ਕਰਤਾ ਗਿਆ, ਘਟਾਤਾ ਗਿਆ ਕਿ ਇਹ ਇਹ ਤੇਰੇ ਕੰਮ ਨੇ, ਇਹ ਇਹ ਤੂੰ ਬੋਲਣਾ ਆ। ਤੇ ਇਹਦਾ ਮਤਲਬ ਅਸੀਂ ਗੁਰਬਾਣੀ ਦੀ ਕਥਾ ਨਹੀਂ ਕਰਨੀ, ਅਸੀਂ ਪ੍ਰਬੰਧਕਾਂ ਵਾਲੀ ਕਥਾ ਕਰਨੀ ਹੈ, ਅਸੀਂ ਗੁਰੂ ਦੇ ਬੋਲ ਨਹੀਂ ਬੋਲਣੇ, ਅਸੀਂ ਕਿਸੇ ਬੰਦੇ ਦੇ ਬੋਲ ਬੋਲਣੇ। ਫਿਰ ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰੂ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜੇ ਭਾਈ ਸਾਹਿਬ ਵੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਦੇ ਬੰਦੇ ਬਣਨਗੇ ਤੇ ਫਿਰ ਉਹ ਭਾਈ ਸਾਹਿਬ ਨਹੀਂ ਹੋਣਗੇ। ਭਾਈ ਸਾਹਿਬ ਸਿਰਫ ਗੁਰੂ ਦੇ ਬੰਦੇ ਹੁੰਦੇ ਨੇ ਔਰ ਸਤਿਗੁਰੂ ਦੇ ਕਹੇ ਤੇ ਚੱਲਣ ਵਾਲੇ ਹੋਣੇ ਚਾਹੀਦੇ ਨੇ, ਸਗੋਂ ਉਹੀ ਰਿਗਾਰਡ ਉਹਨਾਂ ਨੂੰ ਦੇਣਾ ਚਾਹੀਦਾ ਹੈ। ਪਰ ਚਲੋ ਇਹ ਉਹਨਾਂ ਦੀ ਮੱਤ ਉਨੀ ਕੁ ਹੋਣੀ ਹੈ ਫਿਰ ਜੇ ਉਹ ਏਦਾਂ ਬੋਲ ਚੁੱਕੇ ਨੇ।
ਲਾਸਟ ਵਿੱਚ ਕੋਈ ਸ਼ਬਦ ਤੁਸੀਂ ਕਹਿਣਾ ਚਾਹੋ?
ਮੈਂ ਅਖੀਰ 'ਚ ਇਹੀ ਗੱਲ ਕਹਿਣਾ ਚਾਹਾਂਗਾ ਕਿ ਜਿੱਥੇ ਵੀ ਪ੍ਰਬੰਧਕ ਹੈਗੇ ਨੇ ਗੁਰਦੁਆਰਿਆਂ ਦੇ ਵਿੱਚ, ਔਰ ਠੀਕ ਹੈ ਤੁਹਾਡੇ ਵਿੱਚ ਇੱਕ ਨੈਚੁਰਲ ਹੈ ਕਿ ਕਈ ਵਾਰ ਉਸ ਪਾਵਰ ਵਾਸਤੇ ਜਾਂ ਕਿਸੇ ਹੋਰ ਗੱਲ ਕਰਕੇ ਮਤਭੇਦ ਤੇ ਝਗੜੇ ਹੁੰਦੇ ਨੇ, ਪਰ ਜਿਹੜੇ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ, ਹਾਂ ਉਹਨਾਂ ਦੀ ਕੋਈ ਗਲਤੀ ਹੈਗੀ ਹੈ, ਕੋਈ ਗਲਤ ਕੰਮ ਕਰ ਰਿਹਾ ਆ, ਉਹ ਉਸ ਚੀਜ਼ ਨੂੰ ਪੁੱਛਣਾ, ਉਹਦੀ ਵਾਰਨਿੰਗ ਦੇਣਾ, ਇਹ ਬਹੁਤ ਜਾਇਜ਼ ਗੱਲ ਹੈਗੀ ਹੈ ਔਰ ਉਸ ਹਿਸਾਬ ਨਾਲ ਐਕਸ਼ਨ ਲੈਣਾ ਵੀ ਚੰਗੀ ਗੱਲ ਹੈ। ਪਰ ਨਜਾਇਜ਼ ਹੀ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬਾਂ ਨੂੰ ਆਪਣੀ ਪੋਲਿਟਿਕਸ, ਆਪਣੀਆਂ ਲੜਾਈਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਭੰਡਣਾ, ਉਹਨਾਂ ਨੂੰ ਮਾੜਾ ਕਹਿਣਾ ਜਾਂ ਉਹਨਾਂ ਦਾ ਨੁਕਸਾਨ ਕਰਨਾ, ਜਿਵੇਂ ਸਾਨੂੰ ਕੱਲ੍ਹ ਲੈਟਰ ਦੇ ਚੁੱਕੇ ਨੇ ਕਿ ਤੁਹਾਡੀਆਂ ਛੁੱਟੀਆਂ ਨੇ ਦੋਨੋਂ ਜਣਿਆਂ ਦੀਆਂ, ਤੁਸੀਂ ਜਾ ਸਕਦੇ ਹੋ, ਤੇ ਇਹ ਜਿਹੜਾ ਆ ਮੰਦਭਾਗਾ ਆ, ਇਹ ਪੂਰੇ ਸਮਾਜ ਵਾਸਤੇ, ਇਹ ਸਾਡੇ ਜੋ ਸਿੱਖ ਸਮਾਜ ਆ, ਜੇ ਉਹਦਾ ਅਸੀਂ ਕਹਿ ਲਈਏ ਨਾ ਗਿਰਾਵਟ ਵੱਲ ਜਾ ਰਿਹਾ, ਤੁਸੀਂ ਮੰਨੋ ਜਾਂ ਨਾ ਮੰਨੋ, ਇਹ one of the most important, ਇਹ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਭਾਈ ਸਾਹਿਬ ਦੀ ਕਦਰ ਨਹੀਂ, ਇਹ ਸਭ ਤੋਂ ਵੱਡਾ ਕਾਰਨ ਹੈ ਸਾਡੇ ਸਮਾਜ ਦੇ ਪਤਨ ਦਾ। ਔਰ ਇਹ ਹੁੰਦਾ ਰਹਿਣਾ ਜਦੋਂ ਤੱਕ ਅਸੀਂ ਕੋਈ ਐਕਸ਼ਨ ਨਹੀਂ ਲਵਾਂਗੇ। ਤਾਂ ਸਾਰੇ ਜਥੇਬੰਦੀਆਂ ਇਹ ਭੁੱਲ ਜਾਈਏ ਕਿ ਅਸੀਂ ਟਕਸਾਲੀ ਹਾਂ, ਮਿਸ਼ਨਰੀ ਹਾਂ, ਕਿੱਥੋਂ ਦੇ ਹਾਂ, ਸਾਰਿਆਂ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ, ਕਿਉਂਕਿ ਸਾਰੇ ਹੀ ਜਥੇਬੰਦੀਆਂ, ਸਾਰੇ ਹੀ ਵਿਦਿਆਲਿਆਂ, ਸਾਰੇ ਹੀ ਡੇਰਿਆਂ ਤੋਂ ਸਿੰਘ ਜਿਹੜੇ ਨੇ ਗੁਰਮਤਿ ਲੈ ਕੇ ਗੁਰਦੁਆਰਿਆਂ 'ਚ ਕੰਮ ਕਰ ਰਹੇ ਨੇ। ਸਾਥ ਦੇਵੋ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਥ ਦੇਵੋ, ਉਹਨਾਂ ਨੂੰ ਪਿਆਰ ਦੇਵੋ, ਉਹਨਾਂ ਦੀ ਰਿਸਪੈਕਟ ਕਰੋ।
ਇੱਜ਼ਤ, ਉਹਨਾਂ ਦਾ ਇੱਜ਼ਤ ਮਾਣ ਕਰੋ।
ਇਹਨਾਂ ਨੇ ਤੁਹਾਡੀ ਅਗਲੀ ਜੀ, ਇਹਨਾਂ ਨੇ ਪੀੜ੍ਹੀ ਸਾਂਭਣੀ ਹੈ, ਇਹਨਾਂ ਨੇ ਸਿੱਖੀ ਸੰਭਾਲਣੀ ਹੈ, ਨਹੀਂ ਤਾਂ ਫਿਰ ਆਪਾਂ ਤਾਂ ਗਵਾਇਆ ਹੋਇਆ ਸਾਰਾ ਕੁਝ ਇਸ ਵੇਲੇ।
ਬਹੁਤ ਧੰਨਵਾਦ ਤੁਹਾਡਾ ਜੀ, Punjabi Lok Channel ਨਾਲ ਗੱਲ ਕਰ ਲਈ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।